ਹਾਂਜੀ ਬਾਈ ਜੀ। ਇਹ ਜਿਹੜਾ ਕੰਮ ਆ Rahon ਰੋਡ ਦਾ, ਜਿਹੜਾ ਇਹਨੂੰ ਐਸਈ ਰੋਕ ਕੇ ਬੈਠਾ। ਐਸਈ ਦੇ ਉੱਤੇ ਕੀ ਪੋਲੀਟੀਕਲ ਦਬਾਅ ਆ ਜਾਂ ਉਹਦੇ ਨਾਲ ਮੰਤਰੀ ਦਾ ਦਬਾਅ ਆ, ਉਹ ਐਸਈ ਦੱਸੇਗਾ। ਲੇਕਿਨ ਜੇ ਸੜਕ ਦਾ ਕੰਮ ਇਹ ਸ਼ੁਰੂ ਨਹੀਂ ਹੁੰਦਾ, ਹੁਣ ਇਹ ਡਰਾਮਾ ਕੀਤਾ ਇਹਨਾਂ ਨੇ, ਤਾਂ ਜਿਹੜਾ ਐਸਈ ਦੇ ਲਈ ਅਸੀਂ ਅਗਲੀ ਵਾਰੀ ਮੰਗ ਪੱਤਰ ਦਿੱਤਾ ਜਾਊਗਾ ਔਰ ਜਦ ਤੱਕ ਐਸਈ ਇੱਥੋਂ ਬਦਲਿਆ ਨਹੀਂ ਜਾਂਦਾ ਤਾਂ ਟੋਲ ਦੇ ਉੱਤੋਂ ਧਰਨਾ ਵੀ ਨਹੀਂ ਚੱਕਿਆ ਜਾਊਗਾ। ਸਾਰੇ ਪੁਆੜੇ ਦੀ ਜੜ੍ਹ ਇਹ ਐਸਈ ਆ। ਸਾਨੂੰ ਪੱਕਾ ਸਾਡੇ ਕੋਲ ਸੀਆਈਡੀ ਆ ਵੀ ਜਿਹੜੇ ਹੇਠਾਂ ਵਾਲੇ ਮੁਲਾਜ਼ਮ ਨੇ ਸਾਰੇ ਤਤਪਰ ਨੇ, ਉਹ ਲੱਗੇ ਹੋਏ ਨੇ ਵੀ ਇਹ ਚਲੋ Rahon ਰੋਡ ਦਾ ਕੰਮ ਹੋ ਜਾਵੇ। ਲੇਕਿਨ ਜਿਹੜਾ ਐਸਈ ਆ ਉਹਨਾਂ ਨੂੰ ਵੀ ਦਬਕੇ ਮਾਰਦਾ, Rahon ਰੋਡ ਦੀ ਫਾਈਲ ਨੂੰ ਉਹ ਕੂੜੇ ਵਾਲੇ ਡੱਬੇ ਦੇ ਵਿੱਚ ਸਿੱਟਣ ਦੀਆਂ ਗੱਲਾਂ ਕਰਦਾ ਔਰ ਇਹ ਇੱਕ ਧਮਕੀਆਂ ਦਿੰਦਾ ਕਿ ਮੇਰਾ ਕੁਛ ਨਹੀਂ ਜਾਣਾ, ਮੈਂ ਕਿਸੇ ਨੂੰ ਕੁਛ ਨਹੀਂ ਜਾਣਦਾ, ਡੀਸੀ ਨੂੰ ਨਹੀਂ। ਇੱਥੋਂ ਤੱਕ ਉਹ ਕਹਿ ਰਿਹਾ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ, ਉਹ ਕਹਿੰਦਾ ਮੈਂ ਡੀਸੀ ਨੂੰ ਕੁਛ ਨਹੀਂ ਜਾਣਦਾ, ਚਾਰ ਅੱਖਰ ਲਿਖ ਕੇ ਭੇਜ ਦੇਵਾਂਗਾ ਕਿ ਇਹ ਜਿਹੜਾ ਦਰਖਤ ਰੋਕੇ ਆ ਮੰਤਰੀ ਨੇ ਰੋਕੇ ਆ, ਮੰਤਰੀ ਨਹੀਂ ਪੱਟਣ ਦਿੰਦਾ। ਉਹ ਇਸ ਤਰ੍ਹਾਂ ਦੇ ਬਹਾਨੇਬਾਜ਼ੀ ਨਹੀਂ ਚੱਲਣੀਆਂ, ਸੜਕ ਤੁਹਾਨੂੰ ਬਣਾਉਣੀ ਪੈਣੀ ਆ, ਚਾਹੇ ਫਿਰ ਤੁਹਾਨੂੰ ਸਸਪੈਂਡ ਕਰਕੇ। ਅਸੀਂ ਇੱਕ ਗੱਲ ਹੋਰ ਵੀ ਆ, ਅਸੀਂ ਇਹ ਧਮਕੀ ਦੇ ਤਹਿ ਤੱਕ ਜਾਵਾਂਗੇ, ਫਿਰ ਇਹਦਾ ਪੂਰਾ ਆਰਟੀਆਈ ਪਾ ਕੇ ਦੀ ਇਹਨਾਂ ਤੋਂ ਇਹਦੀ ਜਾਣਕਾਰੀ ਕੱਢਾਂਗੇ। ਇਹ ਜਿਹੜਾ ਅਫਸਰ ਲੱਗਿਆ ਹੋਇਆ, ਇਹ ਜਿਹੜਾ ਸਾਨੂੰ ਖਰਾਬ ਕਰ ਰਿਹਾ, ਇਹਦੇ ਕੋਲ ਪਹਿਲਾਂ ਕੀ ਸੀ ਤੇ ਹੁਣ ਕੀ ਆ, ਇਹਦੀ ਕੋਈ ਭ੍ਰਿਸ਼ਟਾਚਾਰ ਤਾਂ ਨਹੀਂ ਕਰ ਰਿਹਾ ਟੋਲ ਪਲਾਜ਼ਾ ਨਾਲ ਰਲ ਕੇ ਦੀ ਸਾਰਾ ਜਿਹੜਾ ਕਰਕੇ ਹਾਈ ਕੋਰਟ ਦੇ ਵਿੱਚ ਕੇਸ ਪਾਵਾਂਗੇ। ਇਹਨੂੰ ਆਪਾਂ ਪੂਰੀ ਤਹਿ ਤੱਕ ਜਾਵਾਂਗੇ, ਖਹਿੜਾ ਨਹੀਂ ਛੱਡਦੇ। ਜੇ ਅਸੀਂ ਟੁੱਟੀ ਸੜਕ ਤੇ ਮਰਾਂਗੇ, ਇਹ ਅਫਸਰ ਜਿਹੜੇ ਆ ਉੱਥੇ ਜੇਲ੍ਹ ਦੇ ਵਿੱਚ ਮਰਨਗੇ, ਇਹ ਵੀ ਅਸੀਂ ਜ਼ਰੂਰ ਕਹਿੰਦੇ ਹਾਂ।
ਸਾਡੇ Rahon ਰੋਡ ਵਾਲੇ ਮਸਲੇ ਦੇ ਵਿੱਚ ਨਾ, ਕੱਲ੍ਹ ਦਾ ਅਸੀਂ ਟੋਲ ਪਲਾਜ਼ਾ ਫ੍ਰੀ ਕਰਨ ਦਾ ਜਿਹੜਾ ਦਿੱਤਾ ਸੀਗਾ। ਜੀ, ਜੀ। ਤੇ ਉਹਦੇ ਸਬੰਧ 'ਚ ਉੱਥੇ ਅੱਜ PWD ਮਹਿਕਮੇ ਨੇ ਕੰਮ ਵੀ ਸ਼ੁਰੂ ਕੀਤਾ। JCB ਲੱਗੀ ਆ, ਬੰਦੇ ਲਾ ਦਿੱਤੇ ਉੱਥੇ ਅੱਜ। ਉਹ ਕੀ ਕਰਦੇ ਆ ਵੀ ਉਹ ਇੱਕ ਤੁਸੀਂ ਪਿੰਡਾਂ ਦੀ ਕਹਾਵਤ ਸੁਣੀ ਵੀ ਪਹਾੜੇ ਵਾਲੀ ਮੱਝ, ਤੇ ਉਹਦੇ ਜਿੰਨਾ ਕੁ ਤੁਸੀਂ ਪਹਾੜਾ ਪਾ ਦੋਗੇ, ਓਨਾ ਕੁ ਉਹਦਾ ਦੁੱਧ ਚੋ ਲਓਗੇ। ਇਹ ਜਿੰਨਾ ਕੁ ਅਸੀਂ ਤਾਂ ਉੱਥੇ ਕਰਦੇ ਆ, ਓਨਾ ਕੁ ਸਾਨੂੰ ਉਹ ਕੰਮ ਸਾਡਾ ਕਰ ਦਿੰਦੇ ਆ, ਬਾਕੀ ਫੇਰ ਖੜ੍ਹ ਜਾਂਦਾ ਉੱਥੇ। ਇਸ ਕਰਕੇ ਸਾਨੂੰ ਏਡੀ ਸਾਹਿਬ ਨੇ ਬੁਲਾਇਆ ਸੀਗਾ ਤੇ ਏਡੀ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ 10 ਦਿਨ ਦਾ ਕਿਹਾ ਵੀ 10 ਦਿਨਾਂ 'ਚ ਐਨ ਕੰਪਲੀਟ ਕੰਮ ਚੱਲ ਪਊ ਤੁਹਾਡਾ। ਜੀ। ਤੇ ਜੇ 10 ਦਿਨਾਂ ਬਾਅਦ ਨਹੀਂ ਚੱਲਦਾ ਤਾਂ ਇੱਕ ਐਤਵਾਰ ਛੱਡ ਕੇ ਫਿਰ ਅਗਲੇ ਐਤਵਾਰ ਨੂੰ ਫੇਰ ਅਸੀਂ ਤੇ ਟੋਲ ਪਲਾਜ਼ੇ ਤੇ ਹੈਗੇ ਹੀ ਆ।
ਕੱਲ੍ਹ ਤੁਸੀਂ ਮਤਲਬ ਟੋਲ ਪਲਾਜ਼ਾ
ਕੱਲ੍ਹ ਹੁਣ ਅਸੀਂ ਕੱਲ੍ਹ ਦਾ ਪੋਸਟਪੋਨ ਕਰਦੇ ਹਾਂ।
ਓਕੇ।
ਤੇ ਕੱਲ੍ਹ ਦਾ ਅਸੀਂ ਪੋਸਟਪੋਨ ਕਰਦੇ ਹਾਂ, ਇਹ ਇੱਕ ਐਤਵਾਰ ਛੱਡ ਕੇ ਅਗਲੇ ਐਤਵਾਰ ਤੇ ਫਿਰ ਅਸੀਂ ਪਾਵਾਂਗੇ ਜੇ ਨਾ ਸ਼ੁਰੂ ਹੋਇਆ। ਚਲੋ ਉਹਨਾਂ ਨੇ PWD ਨੇ ਵੀ ਉੱਥੇ ਭੇਜੇ ਆ, ਕੰਮ ਹੀ ਚੱਲਿਆ ਵਾ ਔਰ ਇੱਧਰੋਂ ਪ੍ਰਸ਼ਾਸਨ ਉਹਦੀ ਜ਼ਿੰਮੇਵਾਰੀ ਵੀ ਲੈਂਦਾ ਪਿਆ। ਤੇ ਸਾਨੂੰ ਵੀ ਕੋਈ ਸ਼ੌਂਕ ਨਹੀਂ ਹੈ ਵੀ ਅਸੀਂ ਉੱਥੇ ਧੱਕੇ ਖਾਈਏ ਜਾਂ ਜਨਤਾ ਨੂੰ ਧੱਕੇ ਖਵਾਈਏ। ਤੇ ਇਸ ਕਰਕੇ ਅਸੀਂ ਇਸ ਐਤਵਾਰ ਦਾ ਪੋਸਟਪੋਨ ਕਰਕੇ ਇੱਕ ਐਤਵਾਰ ਛੱਡ ਕੇ ਅਗਲੇ ਐਤਵਾਰ ਦਾ।
ਆਪਾਂ ਜੀ ਜਿਹੜਾ Rahon ਰੋਡ ਤੇ ਧਰਨਾ ਲਗਾਉਣਾ ਸੀਗਾ, ਇਹ ਜੇ ਧਰਨੇ ਦੀ ਗਿਣਤੀ ਲਾਈਏ ਤੇ ਇਹ 15ਵਾਂ ਧਰਨਾ ਗਿਣਿਆ ਜਾਏਗਾ ਜੀ। ਇਤਿਹਾਸ 'ਚ ਵੀ ਜੇ ਆਪਾਂ ਵਰਲਡ ਜਿਹੜੀ ਬੁੱਕਸ ਕਿਤਾਬ ਦੇ ਵਿੱਚ ਲਿਖੀਏ ਨਾ, ਤੇ 15ਵਾਂ ਧਰਨਾ ਜੀ ਇੱਕ ਰੋਡ ਨੂੰ ਲੈ ਕੇ ਜੀ। ਜੀ। ਤੁਸੀਂ ਇਹ ਹਿਸਾਬ ਲਾ ਲਓ ਵੀ 100% ਚੋਂ ਸਿਰਫ ਇਹਨਾਂ 20% ਕੰਮ ਕੀਤਾ ਜੀ ਉਸ ਰੋਡ ਦੇ ਵਿੱਚ। ਤੇ ਅਸੀਂ ਕੱਲ੍ਹ ਧਰਨੇ ਦੀ ਕਾਲ ਦਿੱਤੀ ਸੀ ਵੀ ਇਹਨਾਂ ਨੇ ਕਿਹਾ ਸੀਗਾ ਵੀ ਇੱਕ ਹਫ਼ਤੇ 'ਚ ਕੰਮ ਸ਼ੁਰੂ ਕਰਾਵਾਂਗੇ। 24 ਅਪ੍ਰੈਲ ਨੂੰ ਮੀਟਿੰਗ ਹੋਈ ਸੀ।
ਪਰ ਕੁਛ ਵੀ 1% ਵੀ ਕੰਮ ਨਹੀਂ ਸ਼ੁਰੂ ਹੋਇਆ। ਪਰ ਅੱਜ ਇਹ ਮਸ਼ੀਨਾਂ ਲੈ ਕੇ ਉੱਥੇ ਪਹੁੰਚੇ ਨੇ ਤੇ ਡੀਸੀ ਸਾਹਿਬ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਵੀ ਮਤਲਬ ਇਹ ਕੰਮ 10 ਦਿਨਾਂ ਦੇ ਅੰਦਰ ਅੰਦਰ ਪੂਰਨ ਤੌਰ ਤੇ ਵਾਲੀਆ ਪੈਲਸ ਤੋਂ ਲੈ ਕੇ ਖਵਾਜਕੇ ਪਿੰਡ ਤੱਕ ਸ਼ੁਰੂ ਕਰ ਦੇਣਗੇ। ਸੋ ਫਿਰ ਅਸੀਂ ਇਹ ਧਰਨੇ ਨੂੰ ਪੋਸਟਪੋਨ ਕੀਤਾ, ਕੈਂਸਲ ਨਹੀਂ ਜੀ ਕੀਤਾ। ਅਸੀਂ ਇਸ ਸੜਕ ਦੇ ਮਗਰ ਲੱਗੇ ਹੋਏ ਹਾਂ ਜੀ, 2017 ਦੇ ਲੱਗੇ ਹਾਂ ਤੇ ਸਾਡੀ ਸਾਫ਼ ਵਾਰਨਿੰਗ ਹੈ PWD ਦੇ ਜਿੰਨੇ ਵੀ ਮਹਿਕਮੇ ਅਧਿਕਾਰੀ ਨੇ ਵੀ ਅਸੀਂ ਇਸ ਰੋਡ ਨੂੰ ਕੰਪਲੀਟ ਕਰਕੇ ਹੀ ਸਾਹ ਲੈਣਾ। ਤੁਸੀਂ ਜਿੰਨਾ ਮਰਜ਼ੀ ਆਨਾਕਾਨੀ ਕਰੀ ਜਾਓ, ਕੋਈ ਗੱਲ ਨਹੀਂ। ਵਿਆਹ ਅੱਜ ਨਹੀਂ ਰਚਿਆ ਗਿਆ ਤੇ 2 ਹਫ਼ਤਿਆਂ ਠਹਿਰ ਕੇ ਰਚਿਆ ਜਾਊਗਾ, ਉਹਦੀ ਕੋਈ ਗੱਲ ਨਹੀਂ। ਅਸੀਂ ਇੱਕ ਸਿਰਫ 10 ਦਿਨ ਦਾ ਟਾਈਮ ਦਿੰਦੇ ਹਾਂ, ਇਸ ਤੋਂ ਬਾਅਦ ਫਿਰ ਅਸੀਂ ਧਰਨੇ ਦੀ ਕਾਲ ਦੇਵਾਂਗੇ ਤੇ ਅਣਮਿੱਥੇ ਸਮੇਂ ਲਈ ਫਿਰ ਟੋਲ ਫਰੀ ਕਰਾਂਗੇ। ਚਾਹੇ ਕੋਈ ਆ ਜਾਵੇ, ਅਸੀਂ ਉੱਥੋਂ ਉੱਠਾਂਗੇ ਨਹੀਂ ਜਿੰਨਾ ਚਿਰ ਰੋਡ ਕੰਪਲੀਟ ਨਹੀਂ ਹੋ ਜਾਂਦਾ।
ਉਹ ਐਸੀ।